ਹਾਂਜੀ ਸਰ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਕੀ ਪੂਰਾ ਮਾਮਲਾ ਹੈ?
ਸਤਿ ਸ਼੍ਰੀ ਅਕਾਲ ਜੀ। ਮੈਂ ਇੱਥੇ ਅੱਜ ਮੀਡੀਆ ਦੇ ਕੋਲ ਆਉਣ ਦੀ ਜ਼ਰੂਰਤ ਮੈਨੂੰ ਤਾਂ ਪਈ ਆ ਕਿ 15 ਤਰੀਕ ਸ਼ਾਮ ਨੂੰ ਮੈਂ ਪਿੰਡ ਆਲਮਗੀਰ ਵਿੱਚ ਹੋ ਰਹੀ ਮਾਈਨਿੰਗ ਦੇ ਬਾਰੇ ASI ਕਾਲਾ ਸਿੰਘੀਆਂ, ਚੌਂਕੀ ਇੰਚਾਰਜ ਪਾਲ ਸਿੰਘ ਨੂੰ ਇੱਕ ਇਨਫੋਰਮੇਸ਼ਨ ਦਿੱਤੀ ਕਿ ਟਾਹਵੀਂ ਸਾਹਿਬ ਦੇ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਨਜਾਇਜ਼ ਮਾਈਨਿੰਗ ਹੋ ਰਹੀ ਆ, ਵੀ ਤੁਸੀਂ ਇਹਦੇ ਬਾਰੇ ਦੇਖੋ, ਉੱਥੇ ਪਹੁੰਚੋ। ਤੇ ਮੈਂ ਉਹਨਾਂ ਨੂੰ ਦੱਸਦਾ ਹੋਇਆ ਮੈਂ ਉਸੇ ਵੇਲੇ ਸਰਪੰਚ ਆਲਮਗੀਰ ਕਾਲਾ ਸਿੰਘੀਆਂ ਦੇ ਕੋਲ ਗਿਆ ਤੇ ਉਹਨਾਂ ਨੂੰ ਮੈਂ ਜਾ ਕੇ ਇਸ ਬਾਰੇ ਪੁੱਛਿਆ ਕਿ ਮਾਈਨਿੰਗ ਤੁਸੀਂ ਕਰਵਾ ਰਹੇ ਹੋ? ਤੇ ਉਹਨਾਂ ਸਰਪੰਚ ਸਾਹਿਬ ਨੇ ਦੱਸਿਆ ਕਿ ਨਹੀਂ, ਅਸੀਂ ਮਾਈਨਿੰਗ ਨਹੀਂ ਕਰਾ ਰਹੇ। ਉਹਨਾਂ ਦਾ ਬੇਟਾ ਵੀ ਉੱਥੇ ਆ ਗਿਆ, ਉਹਨਾਂ ਦੇ ਘਰ ਵਾਲਾ ਵੀ ਸੀਗੇ, ਨਾਲ ਹੀ ਸੀਗੇ। ਤੇ ਉਹਨਾਂ ਨੇ ਆਪਣੇ ਬੇਟੇ ਗੁਰਪ੍ਰੀਤ ਸਿੰਘ ਨੂੰ ਕਿਹਾ ਵੀ ਉੱਥੇ ਜਾਣ ਲਈ, ਦੇਖਣ ਲਈ, ਤੇ ਨਾਲ ਉਹ ਚਾਰ ਪੰਜ ਪੰਚਾਂ ਨੂੰ ਨਾਲ ਲੈ ਕੇ, ਚੌਂਕੀ ਇੰਚਾਰਜ ਪਾਲ ਸਿੰਘ ਨੂੰ ਨਾਲ ਲੈ ਕੇ ਮੌਕੇ ਤੇ ਪਹੁੰਚੇ। ਤਾਂ ਉੱਥੇ ਜਾ ਕੇ ਉਹਨਾਂ ਨੇ ਜੋ ਵੀ ਮਾਮਲਾ ਦੇਖਿਆ ਤਾਂ ਮੈਨੂੰ ਇੱਕ ਘੰਟੇ ਬਾਅਦ ਦੁਬਾਰਾ ਫਿਰ ਫੋਨ ਆਇਆ ਗੁਰਪ੍ਰੀਤ ਸਿੰਘ ਦਾ। ਉਹਨਾਂ ਨੇ ਮੈਨੂੰ ਸਾਰੀ ਗੱਲਬਾਤ ਬਾਰੇ ਦੱਸਿਆ ਕਿ ਮੈਂ ਉੱਥੇ ਮੌਕੇ ਤੇ ਗਿਆ ਸੀ, ਪੰਜ ਚਾਰ ਪੰਚਾਂ ਨੂੰ ਨਾਲ ਲੈ ਕੇ ਗਿਆ, ਥਾਣੇਦਾਰ ਚੌਂਕੀ ਇੰਚਾਰਜ ਨੂੰ ਨਾਲ ਲੈ ਕੇ ਗਿਆ ਪਾਲ ਸਿੰਘ ਨੂੰ, ਤੇ ਉੱਥੋਂ ਮੌਕੇ ਤੋਂ ਬੰਦੇ ਜਿਹੜੇ ਆ ਭੱਜ ਗਏ ਆ। ਤਿੰਨ ਟਰੱਕ ਉੱਥੇ ਖੜ੍ਹੇ ਸੀ, ਉਹਨਾਂ ਦੀ ਚੌਂਕੀ ਇੰਚਾਰਜ ਨੇ ਹਵਾ ਕੱਢ ਦਿੱਤੀ ਆ ਤੇ ਮੌਕੇ ਤੇ ਜੋ ਵੀ ਉੱਥੇ ਕੋਈ ਮਾਈਨਿੰਗ ਕਰਵਾ ਰਹੇ ਸੀਗੇ, ਉਹ ਥਾਣੇਦਾਰ ਦੇ ਨਾਲ ਤੂੰ ਤੂੰ ਮੈਂ ਮੈਂ ਬਹੁਤ ਜ਼ਿਆਦਾ ਉਹਨਾਂ ਦੀ ਹੋਈ ਆ। ਤੇ ਉਹਨਾਂ ਨੇ ਉਹਨਾਂ ਨੂੰ ਇਹ ਗੱਲ ਬੋਲੀ ਕਿ ਟਰਾਲੇ ਤੁਸੀਂ ਉੱਥੇ ਲੈ ਕੇ ਚੌਂਕੀ ਆਓ। ਤੇ ਸਵੇਰ ਨੂੰ ਆਉਣ ਦੇ ਬਾਬਤ ਉਹਨਾਂ ਨੇ ਕਿਹਾ, ਤੇ ਇੰਨੀ ਗੱਲ ਹੁੰਦਿਆਂ ਮੈਂ ਆਪਣੇ ਘਰ ਵਿੱਚ ਚੁੱਪਚਾਪ ਸੀਗਾ। ਤੇ ਸਵੇਰ ਨੂੰ ਦੁਬਾਰਾ ਚੌਂਕੀ ਇੰਚਾਰਜ ਪਾਲ ਸਿੰਘ ਨੇ ਮੈਨੂੰ ਦੁਬਾਰਾ ਫਿਰ ਚੌਂਕੀ ਬੁਲਾਇਆ ਤੇ ਮੈਂ ਬੜੇ ਉਤਸ਼ਾਹ ਦੇ ਨਾਲ ਉੱਥੇ ਗਿਆ ਆ ਕਿ ਸ਼ਾਇਦ ਵੀ ਜਿਹੜੀ ਮਾਈਨਿੰਗ ਹੋ ਰਹੀ ਸੀ ਉਹਦੇ ਤੇ ਕਾਰਵਾਈ ਕੋਈ ਹੋ ਰਹੀ ਆ। ਤੇ ਮੈਨੂੰ ਜਦੋਂ ਮੈਂ ਉੱਥੇ ਗਿਆ ਤਾਂ ਮੈਨੂੰ ਚੌਂਕੀ ਇੰਚਾਰਜ ਪਾਲ ਸਿੰਘ ਨੇ ਡਰਾਉਣ ਤੇ ਧਮਕਾਉਣ ਲੱਗ ਪਿਆ ਕਿ ਤੂੰ ਮਾਈਨਿੰਗ ਦੀ ਜਿਹੜੀ ਤੂੰ ਸ਼ਿਕਾਇਤ ਮੈਨੂੰ ਕੀਤੀ ਆ ਤੇ ਜਾਂ ਕਿਸੇ ਹੋਰ ਅਫਸਰ ਨੂੰ ਵੀ ਕੀਤੀ ਆ, ਇਹ ਤੂੰ ਠੀਕ ਨਹੀਂ ਕੀਤਾ। ਇੱਦਾਂ ਦੀਆਂ ਕੋਈ ਵੀ ਕੰਮ ਜਿਹੜਾ ਹੋ ਰਿਹਾ ਜਾਂ ਕੁਛ ਵੀ ਹੋ ਰਿਹਾ, ਇਹ ਤੇਰੀ ਨਿਗਾਹ ਦੇ ਵਿੱਚ ਨਹੀਂ ਆਉਣਾ ਚਾਹੀਦਾ, ਤੂੰ ਇਸ ਚੀਜ਼ ਨੂੰ ਕਿਸੇ ਨੂੰ ਦੱਸਣਾ ਨਹੀਂ। ਤਾਂ ਮੈਨੂੰ ਇਹ ਵੀ ਧਮਕੀ ਦਿੱਤੀ ਕਿ ਜਿਹੜਾ ਤੂੰ ਇਹ ਕੰਮ ਕੀਤਾ, ਮੈਂ ਤੇਰੇ 'ਤੇ ਪਰਚਾ ਦੇਣਾ। ਮੈਂ ਕਿਹਾ, ਸਰ, ਮੇਰੇ 'ਤੇ ਕਾਹਤੋਂ ਪਰਚਾ ਦੇਣਾ? ਮੈਂ ਤਾਂ ਤੁਹਾਨੂੰ ਇੱਕ ਇਤਲਾਹ ਦਿੱਤੀ ਆ, ਵੀ ਮੇਰੇ 'ਤੇ ਕਾਹਦਾ ਪਰਚਾ ਦੇਣਾ? ਕਹਿੰਦਾ, ਇਹ ਗੱਲ ਦਾ ਤਾਂ ਪਰਚਾ ਦੇਣਾ ਕਿ ਤੂੰ ਸਾਨੂੰ ਜਾਂ ਅਫਸਰਾਂ ਨੂੰ ਇਤਲਾਹਾਂ ਦਿੰਦਾ। ਮੈਂ ਕਿਹਾ, ਜੀ ਇਹ ਤਾਂ ਫਿਰ ਬਹੁਤ ਗਲਤ ਗੱਲ ਆ ਜੀ। ਕਹਿੰਦਾ, ਨਹੀਂ, ਤੂੰ ਕਹਿੰਦਾ ਚੁੱਪਚਾਪ ਜਿਹੜਾ ਤੇਰਾ ਕੇਸ ਚੱਲਦਾ, ਤੇਰੀ ਤਰੀਕ ਆ ਤੇਰੇ ਭਰਾ ਦੇ ਕੇਸ ਦੀ, ਮੇਰੇ ਭਰਾ ਦਾ ਮਰਡਰ ਹੋ ਗਿਆ ਸੀਗਾ, ਇਹ ਨਾ ਪਿੰਡ ਦੇ ਗੁੰਡਿਆਂ ਨੇ ਮਰਡਰ ਕੀਤਾ ਸੀਗਾ ਉਹਨਾਂ ਦਾ, ਤਾਂ ਉਹ ਅੰਦਰ ਜੇਲ੍ਹ ਦੇ ਵਿੱਚ ਵੀ ਆ ਤੇ ਕੁਛ ਬਾਹਰ ਵੀ ਹਜੇ ਤੁਰੇ ਫਿਰਦੇ ਆ। ਤੇ ਉਸ ਪਰਚੇ ਦੀ ਜਿਹੜੀ ਆ ਤਰੀਕ ਜਿਹੜੀ ਹੁਣ ਇਸ ਟਾਈਮ 16/2 ਆ, ਉਦੋਂ ਨੂੰ ਗਵਾਹੀ ਦੀ ਤਰੀਕ ਆ, ਵੀ ਤੂੰ ਉਹ ਗਵਾਹੀ ਨਹੀਂ ਦੇਣੀ, ਤੂੰ ਆਪਣਾ ਕੇਸ ਵਾਪਸ ਲੈ ਲਾ, ਆਪਣੇ ਵਕੀਲਾਂ ਨੂੰ ਤੂੰ ਇਹ ਦੱਸ ਦੇ ਵੀ ਉੱਥੇ ਜਾਣਾ ਨਹੀਂ, ਤੂੰ ਇਹ ਰਾਜੀਨਾਮਾ ਇਹਨਾਂ ਨਾਲ ਕਰ ਲਾ, ਚੰਗਾ ਰਵੇਂਗਾ, ਨਹੀਂ ਤਾਂ ਮੈਂ ਤੇਰੇ ਤੇ 307, 26 ਜਾਂ ਰੇਪ ਕੇਸ ਦਾ ਪਰਚਾ ਤੇਰੇ ਤੇ ਦੇ ਕੇ ਤੈਨੂੰ ਅੰਦਰ ਸਿੱਟੂੰਗਾ, ਤਾਂ ਤੇਰਾ ਉੱਥੇ ਉਹ ਕਤਲ ਕਰ ਦੇਣਗੇ।
ਤੇ ਜਾਂ ਤੈਨੂੰ ਤੇ ਤੇਰੇ ਭਰਾ ਨੂੰ ਜਾਂ ਤੇਰੇ ਪਰਿਵਾਰ ਦੇ ਕਿਸੇ ਵੀ ਬੱਚੇ ਨੂੰ, ਕਿਸੇ ਵੀ ਜੀਅ ਨੂੰ ਕੋਈ ਗੱਲਬਾਤ ਹੋ ਜਾਂਦੀ ਆ, ਉਹਦਾ ਜ਼ਿੰਮੇਵਾਰ ਤੂੰ ਖੁਦ ਆ। ਮੈਂ ਕਿਹਾ ਜੀ ਸਾਹਿਬ ਬਹਾਦਰ, ਇੱਦਾਂ ਕਿੱਦਾਂ, ਕਿਉਂ ਇੱਦਾਂ ਕੀਤੀ? ਪਾਲ ਸਿੰਘ ਕਹਿੰਦਾ ਨਹੀਂ, ਚੁੱਪਚਾਪ ਜੋ ਤੈਨੂੰ ਮੈਂ ਕਹਿ ਰਿਹਾ ਉਹ ਕਰ। ਮੈਂ ਇੰਨੀ ਗੱਲ ਸੁਣ ਕੇ ਮੈਂ ਆਪਣੇ ਘਰ ਆ ਗਿਆ ਜੀ। ਮੈਂ ਆਣ ਕੇ ਮੈਨੂੰ ਚੈਨ ਨਹੀਂ ਆਈ ਕਿ ਵੀ ਮੈਂ ਇੱਕ ਇਤਲਾਹ ਵੀ ਦਿੱਤੀ ਆ, ਜੋ ਕਿ ਸਰਕਾਰਾਂ ਜਾਂ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਜਾਂ ਅਫਸਰ ਕਹਿ ਰਹੇ ਆ ਕਿ ਜੇ ਕਿਤੇ ਵੀ ਕੋਈ ਗਲਤ ਕੰਮ ਹੁੰਦਾ ਜਾਂ ਨਜਾਇਜ਼ ਕੰਮ ਹੁੰਦਾ ਆ, ਉਹਦੀਆਂ ਜਿਹੜੀਆਂ ਇਤਲਾਹ ਆ ਉਹ ਕਿਸੇ ਵੀ ਲਾਗੇ ਨਜ਼ਦੀਕੀ ਅਫਸਰ ਨੂੰ ਜਾਂ ਕੋਈ ਵੀ ਪੁਲਿਸ ਸਟੇਸ਼ਨ ਆ, ਥਾਣਾ ਆ, ਉਹਨਾਂ ਨੂੰ ਇਤਲਾਹ ਦਿਓ ਅਤੇ ਉਹ ਤੁਹਾਡੀ ਜਿਹੜੀ ਸੁਣਵਾਈ ਹੋਊਗੀ। ਤਾਂ ਮੇਰੇ ਇਤਲਾਹ ਦੇਣ 'ਤੇ ਹੀ ਮੈਨੂੰ ਹੀ ਪਰਚੇ ਦੀ ਧਮਕੀ ਪਾਲ ਸਿੰਘ ਨੇ, ASI Pal Singh ਚੌਂਕੀ ਇੰਚਾਰਜ ਨੇ ਦੇ ਦਿੱਤੀ ਵੀ ਤੇਰੇ 'ਤੇ ਮੈਂ ਪਰਚਾ ਕਰਨਾ ਆ, ਪਿੰਡ ਦੇ ਵਿੱਚ ਜੋ ਮਰਜ਼ੀ ਹੁੰਦਾ ਫਿਰ ਤੂੰ ਰੋਕਣ ਵਾਲਾ ਕੋਈ ਨਹੀਂ।
ਇਸ ਤੋਂ ਬਾਅਦ ਤੁਸੀਂ ਕਿਸੇ ਉੱਚ ਅਧਿਕਾਰੀ ਕੋਲ ਉਹਨਾਂ ਦੀ ਸ਼ਿਕਾਇਤ ਕੀਤੀ ਹੈ?
ਮੈਂ ਉਸੇ ਵੇਲੇ ਜੀ ਫਿਰ ਮੈਂ ਹਿਊਮਨ ਰਾਈਟ ਕਮਿਸ਼ਨ ਦੇ ਕੋਲ ਪਹੁੰਚਿਆ ਆ ਜੀ। ਮੈਂ ਆਪਣੀ ਸਾਰੀ ਦੁੱਖ ਤਕਲੀਫ ਜਿਹੜੀ ਆ ਦੱਸੀ, ਮੈਨੂੰ ਫਿਰ ਆ ਉਹਨਾਂ ਦਾ ਆਰਡਰ ਕਰ ਦਿੱਤਾ, ਉਹਨੇ ASI Pal Singh ਨੂੰ ਬੁਲਾ ਲਿਆ ਜੀ। ਚੌਂਕੀ ਇੰਚਾਰਜ ASI Pal Singh ਨੂੰ ਉਹਨਾਂ ਨੇ ਬੁਲਾਇਆ ਇਮੀਡੀਏਟਲੀ ਵੀ ਇਹ ਤੂੰ ਜਿਹੜਾ ਕੰਮ ਕਰ, ਤੂੰ ਇੱਥੇ ਆਣ ਕੇ ਸਾਨੂੰ ਸਾਰੀ ਰਿਪੋਰਟ ਦੇ। ਤੇ ਮੈਨੂੰ ਕੁਛ ਥੋੜ੍ਹਾ ਜਿਹਾ ਹੌਸਲਾ ਹੋਇਆ ਆ ਵੀ ਸ਼ਾਇਦ ਮੇਰੀ ਜਿਹੜੀ ਸੁਣਵਾਈ ਆ ਜਿਹੜੀ ਉਹ ਹੁਣ ਹੋਊਗੀ। ਤਾਂ ਮੈਂ ਇੱਕ ਅਪੀਲ ਵੀ ਕਰਦਾ SSP ਸਾਹਿਬ ਕਪੂਰਥਲਾ ਨੂੰ ਵੀ, ਵੀ ਇਹ ਇਨਫੋਰਮੇਸ਼ਨ ਦੇਣ ਵਾਲਿਆਂ 'ਤੇ ਹੀ ਸਾਹਿਬ ਬਹਾਦਰ ਪਰਚਾ ਕਿਉਂ, ਔਰ ਜਿਹੜੇ ਬੰਦੇ ਗੁੰਡਾਗਰਦੀ ਕਰ ਰਹੇ ਆ ਜਾਂ ਨਾਜਾਇਜ਼ ਮਾਈਨਿੰਗ ਹੋ ਰਹੀ ਆ, ਉਹਨਾਂ 'ਤੇ ਪਰਚਾ ਕਿਉਂ ਨਹੀਂ? ਇੱਕ ਜੇ ਇੱਦਾਂ ਮੇਰੇ ਇਨਫੋਰਮੇਸ਼ਨ ਦੇਣ 'ਤੇ ਮੇਰੇ 'ਤੇ ਹੀ ਪਰਚਾ ਕਰਨਾ, ਤਾਂ ਇੱਦਾਂ ਤਾਂ ਕੋਈ ਵੀ ਕਿਸੇ ਨੂੰ ਪੁਲਿਸ ਪ੍ਰਸ਼ਾਸਨ ਨੂੰ ਕੋਈ ਇਨਫੋਰਮੇਸ਼ਨ ਦਊਗਾ ਹੀ ਨਹੀਂ। ਤਾਂ ਕੋਈ ਬੰਦਾ ਵੀ ਕਿਤੇ punjab ਦੇ ਵਿੱਚ ਜਾਂ ਆਪਣੇ ਪਿੰਡ ਦੇ ਵਿੱਚ, ਇਲਾਕੇ ਵਿੱਚ ਇਨਫੋਰਮੇਸ਼ਨ ਨਹੀਂ ਦੇ ਸਕਦਾ।
ਤੀਰਥ ਜੀ, ਤੁਸੀਂ ਇਹ ਦੱਸੋ ਵੀ ਜਦੋਂ ਤੁਸੀਂ ਇਤਲਾਹ ਦਿੱਤੀ, ਕਿਆ ਉਸ ਤੋਂ ਬਾਅਦ ਕੋਈ DDR ਕੋਈ ਇਸ ਸੰਬੰਧ ਦੇ ਵਿੱਚ ਹੋਈ ਮਾਈਨਿੰਗ ਦੇ ਖਿਲਾਫ?
ਮੈਂ ਪੁਲਿਸ ਚੌਂਕੀ ਪਾਲ ਸਿੰਘ ਨੂੰ ਇਹ ਫੋਨ ਕਰਕੇ ਦੁਬਾਰਾ ਫੇਰ ਪੁੱਛਿਆ ਕਿ ਮੈਂ ਚੌਂਕੀ ਇੰਚਾਰਜ ਪਾਲ ਸਿੰਘ ਨੂੰ ਇਹ ਗੱਲ ਪੁੱਛੀ ਕਿ ਮਾਰੇ ਇੰਚਾਰਜ ਸਾਹਿਬ, ਵੀ ਜਿਹੜਾ ਮੈਂ ਤੁਹਾਨੂੰ ਇਤਲਾਹ ਦਿੱਤੀ ਸੀ ਵੀ ਨਜਾਇਜ਼ ਮਾਈਨਿੰਗ ਹੋ ਰਹੀ ਆ, ਕੀ ਤੁਸੀਂ ਉਹਦੀ ਕੋਈ ਫੋਟੋਗ੍ਰਾਫੀ ਜਾਂ ਉਹਦੀ DDR ਆਣ ਕੇ ਕੱਟੀ ਆ? ਤਾਂ ਮੈਨੂੰ ਉਹਨੇ ਕਿਹਾ, ਕਹਿੰਦਾ ਚੁੱਪ ਕਰਕੇ ਬਹਿ ਜਾ, ਕੋਈ ਨਹੀਂ, ਮੈਂ ਰੋਟੀ ਖਾ ਰਿਹਾ, ਸਵੇਰੇ ਗੱਲ ਕਰਾਂਗੇ, ਸਵੇਰੇ ਆਈਂ। ਤਾਂ ਮੈਂ ਤਾਂ ਫਿਰ ਉੱਥੇ ਮੁੜ ਕੇ ਗਿਆ ਹੀ ਨਹੀਂ ਜੀ। ਮੈਂ ਗਿਆ ਤਾਂ ਡਰਦਾ ਗਿਆ ਨਹੀਂ, ਜਦੋਂ ਮੈਨੂੰ ਧਮਕੀਆਂ ਪਹਿਲਾਂ ਲੱਗ ਪਿਆ ਦੇਣ ਕਿ ਪਰਚਾ ਹੀ ਤੇਰੇ 'ਤੇ ਕਰਨਾ ਆ।
ਉਸ ਤੋਂ ਬਾਅਦ ਪੰਚ ਜਾਂ ਸਰਪੰਚਾਂ ਨਾਲ ਕੋਈ ਗੱਲ ਹੋਈ?
ਮੇਰੀ ਕੋਈ ਗੱਲਬਾਤ ਨਹੀਂ ਹੋਈ ਜੀ। ਮੈਂ ਤਾਂ ਉੱਥੋਂ ਫਿਰ ਆਪਣੀ ਪਿੰਡੋਂ ਜਾਨ ਬਚਾਉਣ ਦੇ ਚੱਕਰ ਦੇ ਵਿੱਚ ਮੈਂ ਕਿਤੇ ਸਾਈਡ 'ਤੇ ਹੋ ਗਿਆ ਜੀ ਫਿਰ। ਤਾਂ ਮੈਨੂੰ ਮਜਬੂਰਨ ਹੁਣ ਫਿਰ ਤੁਹਾਡੇ ਮੀਡੀਆ ਦੇ ਵਿੱਚ ਆਉਣ ਦੀ ਇਹ ਜ਼ਰੂਰਤ ਤਾਂ ਪਈ ਆ ਕਿ ਮੇਰੇ 'ਤੇ ਕੋਈ ਇੱਦਾਂ ਦਾ ਗਲਤ ਕੰਮ ਜਾਂ ਮੇਰੇ 'ਤੇ ਜਾਂ ਮੇਰੇ ਕਿਸੇ ਪਰਿਵਾਰ ਦੇ ਉੱਤੇ ਨਾ ਹੋ ਜਾਵੇ।
ਸਾਡੇ ਮੀਡੀਆ ਦੇ ਮਾਧਿਅਮ ਰਾਹੀਂ ਤੁਸੀਂ ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਮੈਂ ਸਰਕਾਰ ਮੂਹਰੇ ਇਹ ਬੇਨਤੀ ਕਰਦਾ ਕਿ ਸਰਕਾਰ ਇਹ ਗੱਲ ਕਹਿ ਰਹੀ ਆ ਕਿ ਕਿਤੇ ਵੀ ਕੋਈ ਨਜਾਇਜ਼ ਕੰਮ, ਗੈਰ ਕਾਨੂੰਨੀ ਕੰਮ ਹੋ ਰਿਹਾ ਤਾਂ ਕਿ ਪੁਲਿਸ ਨੂੰ ਜਾਂ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਜਾਵੇ। ਤਾਂ ਮੈਂ ਇਹ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਸੀ, ਮੈਂ ਉਹਦੀ ਇਤਲਾਹ ਚੌਂਕੀ ਇੰਚਾਰਜ ਕਾਲਾ ਸਿੰਘ ਜਾਂ ਪਾਲ ਸਿੰਘ ਨੂੰ ਦਿੱਤੀ, ਤਾਂ ਉਹਨੇ ਮੈਨੂੰ ਮੂਹਰੇ ਦੂਸਰੇ ਦਿਨ ਇਹ ਧਮਕੀ ਦੇ ਦਿੱਤੀ ਕਿ ਤੂੰ ਇਤਲਾਹ ਦਿੱਤੀ ਤਾਂ ਮੈਂ ਤੇਰੇ 'ਤੇ ਹੀ ਪਰਚਾ ਕਰਨਾ। ਉਹਨਾਂ ਦਾ ਪਤਾ ਹੀ ਨਹੀਂ ਜੀ, ਉਹ ਜਿਹੜੇ ਮਸ਼ੀਨਰੀ ਉੱਥੇ ਸੀਗੀ ਉਹ ਚੱਕ ਕੇ ਲਿਆਂਦੀ, ਨਹੀਂ ਲਿਆਂਦੀ, ਛੱਡ ਦਿੱਤੀ, ਕਿਉਂ ਛੱਡ ਦਿੱਤੀ, ਇਹਦੇ ਬਾਰੇ ਕੋਈ ਪਤਾ ਨਹੀਂ ਗਾ ਜੀ। ਇਹ ਤਾਂ ਪਾਲ ਸਿੰਘ ਹੀ ਦੱਸ ਸਕਦਾ ਜੀ।